ਸਤਿ ਸ਼੍ਰੀ ਅਕਾਲ ਜੀ, ਅੱਜ ਦੇ ਕੈਨੇਡਾ ਨਿਊਜ਼ ਬੁਲੇਟਿਨ 'ਚ ਮੈਂ ਹਰਸ਼ਿਤਾ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰਾਂਗੇ ਅੱਜ ਦੀਆਂ ਮੁੱਖ ਸੁਰਖੀਆਂ ਤੇ। ਨਵੀਂ ਰਿਪੋਰਟ ਨੇ ਖੋਲ੍ਹ ਦਿੱਤਾ ਵੱਡਾ ਰਾਜ। ਕੈਨੇਡਾ ਵਿੱਚ ਆਏ ਹਰ ਪੰਜ ਵਿੱਚੋਂ ਇੱਕ ਪ੍ਰਵਾਸੀ ਵਾਪਸ ਜਾ ਰਿਹਾ ਅਤੇ ਸਭ ਤੋਂ ਵੱਧ ਦੇਸ਼ ਛੱਡ ਰਹੇ ਹਨ ਉੱਚ ਸਿੱਖਿਆ ਅਤੇ ਵਧੀਆ ਹੁਨਰ ਵਾਲੇ ਨਵੇਂ ਆਏ ਲੋਕ। ਕੈਨੇਡਾ ਨੇ ਇਸ ਸਾਲ ਹੁਣ ਤੱਕ 18% ਘੱਟ ਸਟੂਡੈਂਟ ਵੀਜ਼ਾ ਜਾਰੀ ਕੀਤੇ ਨੇ। ਭਾਰਤ ਅਜੇ ਵੀ ਸਭ ਤੋਂ ਵੱਡਾ ਵਿਦਿਆਰਥੀ ਸਰੋਤ, ਚੀਨ ਅਤੇ ਨਾਈਜੀਰੀਆ। ਨਵੀਂ ਰਿਪੋਰਟ ਚੇਤਾਵਨੀ ਦਿੱਤੀ ਹੈ ਕਿ ਹੁਨਰਮੰਦ ਪ੍ਰਵਾਸੀ ਤੇਜ਼ੀ ਨਾਲ ਕੈਨੇਡਾ ਛੱਡ ਰਹੇ ਹਨ। ਮਹਿੰਗਾਈ ਅਤੇ ਘੱਟ ਨੌਕਰੀਆਂ ਕਾਰਨ ਦੇਸ਼ ਆਪਣੇ ਕੀਮਤੀ ਟੈਲੈਂਟ ਨੂੰ ਖੋ ਸਕਦਾ ਹੈ। ਹੁਣ ਖਬਰਾਂ ਵਿਸਥਾਰ ਨਾਲ। ਕੈਨੇਡਾ ਤੋਂ ਹਰ ਪੰਜ ਵਿੱਚੋਂ ਇੱਕ ਪ੍ਰਵਾਸੀ ਵਾਪਸ ਆਪਣੇ ਦੇਸ਼ ਜਾਂ ਕਿਸੇ ਹੋਰ ਦੇਸ਼ ਵਿੱਚ ਜਾ ਰਿਹਾ ਹੈ। ਨਵੀਆਂ ਰਿਪੋਰਟਾਂ ਦਿਖਾਉਂਦੀਆਂ ਹਨ ਕਿ ਖਾਸ ਕਰਕੇ ਉੱਚ ਅਤੇ ਹੁਨਰਮੰਦ ਪ੍ਰਵਾਸੀ ਸਭ ਤੋਂ ਵੱਧ ਕੈਨੇਡਾ ਛੱਡ ਰਹੇ ਹਨ। ਇਸ ਦਾ ਕਾਰਨ ਵੱਧ ਰਹੀਆਂ ਰਹਿਣ ਦੀਆਂ ਲਾਗਤਾਂ, ਘੱਟ ਨੌਕਰੀ ਦੇ ਮੌਕੇ ਅਤੇ ਆਪਣੇ ਖੇਤਰ ਵਿੱਚ ਸਹੀ ਕੰਮ ਨਾ ਮਿਲਣਾ ਦੱਸਿਆ ਜਾ ਰਿਹਾ ਹੈ। ਓਨਟਾਰੀਓ ਤੋਂ ਇੱਕ ਵੱਡੀ ਤੇ ਚਰਚਿਤ ਖਬਰ ਸਾਹਮਣੇ ਆਈ ਹੈ। ਸਰਕਾਰ ਹੁਣ ਇਸ ਗੱਲ ਤੇ ਗੰਭੀਰਤਾ ਨਾਲ ਵਿਚਾਰ ਕਰ ਰਹੀ ਹੈ ਕਿ ਜੇ ਕੋਈ ਵੀ ਵਿਅਕਤੀ ਨਸ਼ੇ ਵਿੱਚ ਗੱਡੀ ਚਲਾਉਂਦਾ ਹੈ ਜਾਂ ਕਿਸੇ ਵੀ ਮਾਂ-ਪਿਓ ਦੀ ਜਾਨ ਲੈ ਲੈਂਦਾ ਹੈ, ਤਾਂ ਉਸ ਡਰਾਈਵਰ ਨੂੰ ਉਸ ਮਰਨ ਵਾਲੇ ਮਾਂ-ਪਿਓ ਦੇ ਬੱਚਿਆਂ ਨੂੰ ਲੰਬੇ ਸਮੇਂ ਲਈ ਚਾਈਲਡ ਸਪੋਰਟ ਦੇਣ ਲਈ ਮਜਬੂਰ ਵੀ ਕੀਤਾ ਜਾ ਸਕਦਾ ਹੈ। ਸੋਚੋ, ਇੱਕ ਪਲ ਵਿੱਚ ਬੱਚੇ ਦੀ ਦੁਨੀਆ ਬਦਲ ਜਾਂਦੀ ਹੈ। ਮਾਪਿਆਂ ਦੀ ਮੌਜੂਦਗੀ ਬੱਚਿਆਂ ਦੇ ਸਿਰ ਤੋਂ ਖਤਮ ਹੋ ਜਾਂਦੀ ਹੈ। ਘਰ ਦਾ ਸਹਾਰਾ ਹੱਥੋਂ ਨਿਕਲ ਜਾਂਦਾ ਹੈ ਅਤੇ ਉਸੇ ਵੇਲੇ ਇੱਕ ਨਵੀਂ ਡਰਾਉਣੀ ਹਕੀਕਤ ਸ਼ੁਰੂ ਹੋ ਜਾਂਦੀ ਹੈ। ਸਰਕਾਰ ਦਾ ਮੰਨਣਾ ਹੈ, ਜਿਹੜੇ ਡਰਾਈਵਰ ਬੇਪਰਵਾਹੀ ਨਾਲ ਨਸ਼ੇ ਕਾਰਨ ਕਿਸੇ ਪਰਿਵਾਰ ਨੂੰ ਉਜਾੜ ਦਿੰਦੇ ਹਨ, ਉਹ ਸਿਰਫ ਕਾਨੂੰਨੀ ਸਜ਼ਾ ਦੇ ਨਹੀਂ, ਬਲਕਿ ਉਹਨਾਂ ਬੱਚਿਆਂ ਦੀ ਬਰਬਾਦ ਜ਼ਿੰਦਗੀ ਦੇ ਹੱਕਦਾਰ ਵੀ ਹਨ, ਜਿਨ੍ਹਾਂ ਤੋਂ ਉਹਨਾਂ ਨੇ ਉਹਨਾਂ ਦੇ ਮਾਪੇ ਖੋਹ ਲਏ ਹੈ। ਇਹ ਪ੍ਰਸਤਾਵ Safer Road and Communities Act ਦਾ ਹਿੱਸਾ ਹੋ ਸਕਦਾ ਹੈ, ਜਿਸ ਦਾ ਮਕਸਦ ਸੜਕਾਂ ਨੂੰ ਜ਼ਿਆਦਾ ਸੁਰੱਖਿਅਤ ਬਣਾਉਣਾ ਅਤੇ ਡਰਾਈਵਰਾਂ ਨੂੰ ਇਹ ਅਹਿਸਾਸ ਕਰਾਉਣਾ ਹੈ ਕਿ ਜੇ ਨਸ਼ਾ ਕਰਕੇ ਕੋਈ ਵੀ ਡਰਾਈਵਿੰਗ ਕਰਦਾ ਹੈ ਤਾਂ ਇਹ ਕੋਈ ਛੋਟੀ ਗੱਲ ਨਹੀਂ ਹੈ। ਇਹ ਉਹ ਜੁਰਮ ਹੈ ਜੋ ਪਰਿਵਾਰਾਂ ਨੂੰ ਹਮੇਸ਼ਾ ਲਈ ਤੋੜ ਦਿੰਦਾ ਹੈ। ਇਸ ਨਵੇਂ ਕਾਨੂੰਨ ਦਾ ਮੁੱਢਲਾ ਵਿਚਾਰ ਸਾਫ਼ ਹੈ। ਜਿਵੇਂ ਬੱਚੇ ਮਾਪੇ ਨੂੰ ਗੁਆ ਕੇ ਸਾਰੀ ਉਮਰ ਅਸਰ ਸਹਿੰਦੇ ਹਨ, ਉਸੇ ਤਰ੍ਹਾਂ ਗਲਤੀ ਕਰਨ ਵਾਲੇ ਡਰਾਈਵਰ ਨੂੰ ਵੀ ਉਸੇ ਦਰਦ ਦੀ ਜ਼ਿੰਮੇਵਾਰੀ ਵਾਹੁਣੀ ਚਾਹੀਦੀ ਹੈ। ਕੁਝ ਲੋਕ ਇਸ ਕਾਨੂੰਨ ਨੂੰ ਸਫਲ ਮੰਨ ਰਹੇ ਹਨ, ਕਹਿੰਦੇ ਹਨ ਕਿ ਇਸ ਨਾਲ ਬੱਚਿਆਂ ਨੂੰ ਵਿੱਤੀ ਸਹਾਰਾ ਮਿਲੇਗਾ ਅਤੇ ਹੋਰ ਲੋਕ ਨਸ਼ੇ ਵਿੱਚ ਡਰਾਈਵਿੰਗ ਤੋਂ ਡਰਨਗੇ। ਅਤੇ ਕਈ ਲੋਕ ਇਹ ਵੀ ਕਹਿੰਦੇ ਹਨ ਕਿ ਇਹ ਇੱਕ ਵੱਡੇ ਬਦਲਾਅ ਦੀ ਸ਼ੁਰੂਆਤ ਹੈ, ਜੋ ਨਸ਼ੇ ਵਿੱਚ ਡਰਾਈਵਿੰਗ ਕਰਨ ਵਾਲਿਆਂ ਲਈ ਸਖਤ ਕਾਨੂੰਨੀ ਸੰਕੇਤ ਹੈ। ਹਾਲਾਂਕਿ ਸਰਕਾਰ ਨੇ ਇਹ ਵੀ ਦੱਸਿਆ ਹੈ ਕਿ ਇਹ ਨਵਾਂ ਨਿਯਮ ਕਦੋਂ ਲਾਗੂ ਹੋਵੇਗਾ, ਪਰ ਚਰਚਾ ਜ਼ੋਰਾਂ ਤੇ ਹੈ ਅਤੇ ਲੋਕ ਇਸ ਨੂੰ ਇੱਕ ਮਹੱਤਵਪੂਰਨ ਕਦਮ ਵੀ ਮੰਨ ਰਹੇ ਹੈ, ਜੋ ਬੱਚਿਆਂ ਦੀ ਜ਼ਿੰਦਗੀ 'ਚ ਹਕੀਕਤ ਤੌਰ ਤੇ ਬਦਲਾਅ ਲਿਆ ਸਕਦੇ ਹਨ। ਕੈਨੇਡਾ ਤੋਂ ਹੁਨਰਮੰਦ ਪ੍ਰਵਾਸੀ ਬਹੁਤੀ ਤੇਜ਼ੀ ਨਾਲ ਵਾਪਸ ਆਪਣੇ ਦੇਸ਼ਾਂ ਨੂੰ ਜਾ ਰਿਹਾ ਹੈ। ਇਹ ਰਿਪੋਰਟ ਚੇਤਾਵਨੀ ਦੇ ਰਹੀ ਹੈ ਕਿ ਇਹ ਲੋਕ ਕੈਨੇਡਾ ਦੀ ਅਰਥ ਵਿਵਸਥਾ ਲਈ ਬਹੁਤ ਜ਼ਰੂਰੀ ਹਨ। ਮਹਿੰਗਾਈ, ਘੱਟ ਨੌਕਰੀਆਂ ਦੇ ਮੌਕੇ ਅਤੇ ਰਹਿਣ ਸਹਿਣ ਦੀਆਂ ਮੁਸ਼ਕਲਾਂ ਕਾਰਨ ਇਹ ਪ੍ਰਵਾਸੀ ਆਪਣੇ ਭਵਿੱਖ ਨੂੰ ਹੋਰ ਦਿਸ਼ਾ ਵੱਲ ਬਦਲ ਰਹੇ ਹਨ।
ਉੱਤਰ ਵੱਲੋਂ ਬਹੁਤ ਹੀ ਠੰਡੀ ਆਰਕਟਿਕ ਹਵਾ ਹੁਣ ਹੌਲੀ-ਹੌਲੀ ਦੱਖਣ ਵੱਲ ਖਿਸਕ ਰਹੀ ਹੈ ਅਤੇ ਇਹ ਹਵਾ ਕੈਨੇਡਾ ਦੇ ਕਈ ਸੂਬਿਆਂ ਵਿੱਚ ਤਾਪਮਾਨ ਨੂੰ ਇੱਕਦਮ ਡਿਗਾਏਗੀ। ਇਸ ਦਾ ਮਤਲਬ ਇਹ ਹੈ ਕਿ ਅਗਲੇ ਕੁਝ ਦਿਨਾਂ ਵਿੱਚ ਤੁਹਾਨੂੰ ਸਵੇਰੇ ਤੇ ਸ਼ਾਮ ਨੂੰ ਤਿੱਖੀ ਠੰਡ ਮਹਿਸੂਸ ਹੋਵੇਗੀ। ਇਸ ਮੌਸਮ ਦਾ ਬਦਲਾਅ ਸਾਡੇ ਲਈ ਇੱਕ ਸਾਫ਼ ਸੁਨੇਹਾ ਹੈ ਕਿ ਸਰਦੀ ਹੁਣ ਬਿਲਕੁਲ ਦਰਵਾਜ਼ੇ ਤੇ ਖੜ੍ਹੀ ਹੈ। ਮਾਹਿਰ ਕਹਿੰਦੇ ਹਨ ਕਿ ਇਹ ਸਿਰਫ ਠੰਡ ਹੀ ਨਹੀਂ, ਬਲਕਿ ਇਹ ਮੇਜਰ ਪੈਟਰਨ ਚੇਂਜ ਹੈ, ਜਿਸ ਨਾਲ ਹਵਾਵਾਂ ਹੋਰ ਵੀ ਠੰਡੀਆਂ ਹੋ ਸਕਦੀਆਂ ਹਨ। ਕੁਝ ਖੇਤਰਾਂ ਵਿੱਚ ਬਰਫ਼ ਦੀ ਸੰਭਾਵਨਾ ਵੀ ਵੱਧ ਸਕਦੀ ਹੈ ਅਤੇ ਦਿਨ ਦੇ ਤਾਪਮਾਨ ਆਮ ਤੋਂ ਕਾਫੀ ਘੱਟ ਰਹਿਣਗੇ। ਇਸ ਲਈ ਜੇ ਤੁਸੀਂ ਕੰਮ ਤੇ ਜਾਂ ਸਕੂਲ ਜਾਂਦੇ ਹੋ ਤਾਂ ਹੁਣ ਗਰਮ ਜੈਕਟ, ਦਸਤਾਨੇ ਅਤੇ ਟੋਪੀ ਕੱਢਣ ਦਾ ਸਮਾਂ ਆ ਗਿਆ ਹੈ। ਇਹ ਮੌਸਮੀ ਤਬਦੀਲੀ ਸਾਨੂੰ ਇਹ ਯਾਦ ਦਿਵਾਉਂਦੀ ਹੈ ਕਿ ਪਤਝੜ ਦਾ ਮੌਸਮ ਮੁੱਕ ਰਿਹਾ ਹੈ ਅਤੇ ਅਸਲੀ ਕੈਨੇਡੀਅਨ ਸਰਦੀ ਦੀ ਸ਼ੁਰੂਆਤ ਬਹੁਤ ਜਲਦੀ ਹੋ ਸਕਦੀ ਹੈ। ਇਸ ਹਫ਼ਤੇ ਕੁਝ ਥਾਵਾਂ ਤੇ ਹਵਾ ਵਿੱਚ ਕਾਰੜਾ ਪੈ ਸਕਦਾ ਹੈ ਅਤੇ ਇਸ ਲਈ ਹਰ ਕੋਈ ਧਿਆਨ ਨਾਲ ਤੇ ਸੁਰੱਖਿਅਤ ਰਹੇ। ਓਂਟਾਰੀਓ ਸਰਕਾਰ ਇੱਕ ਨਵਾਂ ਕਾਨੂੰਨ ਲਿਆਉਣ ਬਾਰੇ ਸੋਚ ਰਹੀ ਹੈ, ਜਿਸ ਦੇ ਤਹਿਤ ਕੋਈ ਡਰਾਈਵਰ ਅਗਰ ਨਸ਼ਾ ਕਰਨ ਦੇ ਦੌਰਾਨ ਗੱਡੀ ਚਲਾਉਂਦਾ ਹੈ ਜਾਂ ਕਿਸੇ ਵੀ ਮਾਂ-ਪਿਓ ਦੀ ਮੌਤ ਦਾ ਕਾਰਨ ਬਣਦਾ ਹੈ, ਤਾਂ ਉਸ ਨੂੰ ਮਰਨ ਵਾਲੇ ਮਾਪੇ ਦੇ ਬੱਚਿਆਂ ਨੂੰ ਲੰਬੇ ਸਮੇਂ ਲਈ ਚਾਈਲਡ ਸਪੋਰਟ ਦੇਣੀ ਪਵੇਗੀ। ਸਰਕਾਰ ਦਾ ਕਹਿਣਾ ਹੈ ਕਿ ਇਸ ਲਈ ਉਹ ਬੱਚੇ ਜੋ ਮਾਪਿਆਂ ਨੂੰ ਹਾਦਸੇ ਵਿੱਚ ਖੋ ਦਿੰਦੇ ਆ, ਉਹਨਾਂ ਲਈ ਇਹ ਸੁਰੱਖਿਆ ਬਹੁਤ ਮਹੱਤਵਪੂਰਨ ਹੈ। ਓਂਟਾਰੀਓ ਸੂਬੇ ਨੇ 14 ਨਵੰਬਰ 2025 ਤੋਂ ਸਪੀਡ ਕੈਮਰੇ ਜਾਂ ਫੋਟੋ ਰਿਕਾਰਡ ਤੇ ਪਾਬੰਦੀ ਲਾ ਦਿੱਤੀ ਹੈ। ਇਸ ਦਾ ਇਹ ਮਤਲਬ ਹੈ ਕਿ ਹੁਣ ਨਵੇਂ ਫੋਟੋ ਰਿਕਾਰਡ ਟਿਕਟ ਨਹੀਂ ਜਾਰੀ ਕੀਤੇ ਜਾਣਗੇ। ਬਰੈਂਪਟਨ ਦੇ ਨਾਗਰਿਕਾਂ ਲਈ ਇਹ ਵੱਡੀ ਖਬਰ ਹੈ, ਕਿਉਂਕਿ ਕਈ ਸਾਲਾਂ ਤੋਂ ਸਪੀਡ ਕੈਮਰੇ ਸੜਕਾਂ ਤੇ ਸੁਰੱਖਿਆ ਅਤੇ ਸਪੀਡ ਕੰਟਰੋਲ ਲਈ ਵਰਤੇ ਜਾ ਰਹੇ ਸਨ। ਹਾਲਾਂਕਿ ਜੇ ਕਿਸੇ ਨੂੰ 14 ਨਵੰਬਰ ਤੋਂ ਪਹਿਲਾਂ ਕੈਮਰੇ ਵੱਲੋਂ ਟਿਕਟ ਮਿਲੀ ਸੀ, ਤਾਂ ਉਹ ਟਿਕਟ ਅਜੇ ਵੀ ਕਾਨੂੰਨੀ ਤੌਰ ਤੇ ਵੈਧ ਹੈ ਅਤੇ ਉਸ ਦਾ ਭੁਗਤਾਨ ਕਰਨਾ ਲਾਜ਼ਮੀ ਹੈ। ਬਰੈਂਪਟਨ ਸਿਟੀ ਨੇ ਇਹ ਵੀ ਦੱਸਿਆ ਹੈ ਕਿ ਭਵਿੱਖ ਵਿੱਚ ਇਹ ਕੈਮਰੇ ਸਿਰਫ ਸਕੂਲ ਜ਼ੋਨ ਜਾਂ ਫਿਰ ਇੰਟਰਸੈਕਸ਼ਨ ਸੁਰੱਖਿਆ ਅਤੇ ਹੋਰ ਸੜਕ ਸੁਰੱਖਿਆ ਕਾਰਜਾਂ ਲਈ ਵਰਤੇ ਜਾਣਗੇ। ਇਸ ਪਾਬੰਦੀ ਨਾਲ ਨਵੇਂ ਡਰਾਈਵਰਾਂ ਲਈ ਸਪੀਡ ਰੇਡਾਰ ਟਿਕਟਾਂ ਦਾ ਖਤਰਾ ਘੱਟ ਹੋ ਜਾਵੇਗਾ ਅਤੇ ਪੁਰਾਣੀਆਂ ਟਿਕਟਾਂ ਲਈ ਜ਼ਰੂਰੀ ਭੁਗਤਾਨ ਕਰਨਾ ਹੀ ਪਵੇਗਾ। ਸੂਬਾ ਕਹਿੰਦਾ ਹੈ ਕਿ ਇਹ ਕਦਮ ਸੜਕਾਂ ਤੇ ਸੁਰੱਖਿਆ ਸੁਨਿਸ਼ਚਿਤ ਕਰਨ ਲਈ ਅਤੇ ਲੋਕਾਂ ਨੂੰ ਸੁਰੱਖਿਅਤ ਡਰਾਈਵਿੰਗ ਵੱਲ ਪ੍ਰੇਰਿਤ ਕਰਨ ਲਈ ਲਿਆ ਗਿਆ ਹੈ। ਅਗਲੇ ਹਫ਼ਤੇ ਕੈਨੇਡਾ ਦੇ ਮੌਸਮ ਵਿੱਚ ਵੱਡਾ ਬਦਲਾਅ ਆਉਣ ਵਾਲਾ ਹੈ। ਉੱਤਰ ਤੋਂ ਬਹੁਤ ਠੰਡੀ ਹਵਾ ਦੱਖਣ ਵੱਲ ਖਿਸਕ ਰਹੀ ਹੈ, ਜਿਸ ਨਾਲ ਜ਼ਿਆਦਾਤਰ ਹਿੱਸਿਆਂ ਵਿੱਚ ਤਾਪਮਾਨ ਅਚਾਨਕ ਘਟੇਗਾ। ਇਹ ਠੰਡੀ ਹਵਾ ਸਾਨੂੰ ਇਹ ਯਾਦ ਦਿਵਾਉਂਦੀ ਹੈ ਕਿ ਸਰਦੀ ਹੁਣ ਬਿਲਕੁਲ ਨੇੜੇ ਹੈ। ਕੈਨੇਡਾ ਵਿੱਚ ਹਾਲ ਹੀ ਵਿੱਚ ਸਿਆਸੀ ਮਾਹੌਲ ਵਿੱਚ ਇੱਕ ਮਹੱਤਵਪੂਰਨ ਘਟਨਾ ਵਾਪਰੀ ਹੈ। ਕਾਰਨੀ ਦੀ ਲਿਬਰਲ ਸਰਕਾਰ ਦੀ ਬਜਟ ਵੋਟ ਨੇ ਚੋਣ ਤੋਂ ਬਚਾਉਣ ਵਿੱਚ ਮਦਦ ਕੀਤੀ ਹੈ। ਕੰਜ਼ਰਵੇਟਿਵ ਪਾਰਟੀ ਨੇ ਕੁਝ ਮੈਂਬਰਾਂ ਨੇ ਜਾਣਬੁੱਝ ਕੇ ਬਜਟ ਦੇ ਵਿਰੋਧ ਵਿੱਚ ਵੋਟ ਨਹੀਂ ਦਿੱਤੀ। ਕੁਝ ਨੇ ਤਾਂ ਇਹ ਵੀ ਕਿਹਾ ਹੈ ਕਿ VOTING ਵਿੱਚ ਟੈਕਨੋਲੋਜੀ ਸਮੱਸਿਆ ਆ ਗਈ ਸੀ, ਜਿਸ ਕਾਰਨ ਉਹ ਆਪਣੀ ਪੋਜੀਸ਼ਨ ਨਹੀਂ ਦਿਖਾ ਸਕੇ।
ਇਸ ਤਰ੍ਹਾਂ ਬਜਟ ਆਸਾਨੀ ਨਾਲ ਪਾਸ ਹੋ ਗਿਆ ਅਤੇ ਸਰਕਾਰ ਆਪਣੇ ਪਹਿਲਾਂ ਬਜਟ ਨੂੰ ਮਨਾਉਣ ਵਿੱਚ ਕਾਮਯਾਬ ਰਹੀ। ਸਿਆਸਤਦਾਨਾਂ ਨੇ ਸੋਚਿਆ ਕਿ ਇਸ ਸਮੇਂ ਚੋਣ ਕਰਨਾ ਸਿਆਸੀ ਅਸਥਿਰਤਾ ਵਧਾ ਸਕਦਾ ਹੈ। ਇਸ ਲਈ ਬਜਟ ਪਾਸ ਕਰਵਾਉਣਾ ਅਤੇ ਚੋਣ ਤੋਂ ਬਚਣਾ ਸਾਰਿਆਂ ਦੇ ਹਿੱਤ ਵਿੱਚ ਹੈ। ਇਸ ਘਟਨਾ ਨੇ ਦਿਖਾਇਆ ਹੈ ਕਿ ਕਈ ਵਾਰੀ ਰਾਜਨੀਤਿਕ ਸਮਝੌਤੇ ਅਤੇ ਹਿਸਾਬ-ਕਿਤਾਬ ਸਿਆਸਤ ਵਿੱਚ ਮਹੱਤਵਪੂਰਨ ਫੈਸਲੇ ਲੈਣ ਵਿੱਚ ਸਹਾਇਕ ਹੁੰਦਾ ਹੈ। ਓਨਟਾਰੀਓ ਵਿੱਚ ਹੁਣ ਸਪੀਡ ਕੈਮਰੇ ਬੰਦ ਹੋ ਗਏ ਹਨ। ਬਰੈਂਪਟਨ ਵਿੱਚ ਨਵੇਂ ਫੋਟੋ ਰਿਕਾਰਡ ਟਿਕਟ ਨਹੀਂ ਮਿਲਣਗੇ, ਪਰ ਜੋ ਟਿਕਟ ਪਹਿਲਾਂ ਜਾਰੀ ਹੋ ਚੁੱਕੀਆਂ ਹੈ, ਉਹਨਾਂ ਦਾ ਭੁਗਤਾਨ ਕਰਨਾ ਪਵੇਗਾ। ਕੈਮਰੇ ਹੁਣ ਸਕੂਲ ਜ਼ੋਨ ਜਾਂ ਫਿਰ ਸੁਰੱਖਿਆ ਕੰਮਾਂ ਲਈ ਵਰਤੇ ਜਾ ਸਕਦੇ ਹਨ। ਕੈਨੇਡਾ ਵਿੱਚ ਆਉਣ ਵਾਲੇ ਹਰ ਪੰਜ ਵਿੱਚੋਂ ਇੱਕ ਪ੍ਰਵਾਸੀ ਦੇਸ਼ ਛੱਡ ਕੇ ਵਾਪਸ ਜਾ ਰਿਹਾ ਹੈ। ਇਹ ਗੱਲ ਕੈਨੇਡਾ ਲਈ ਇੱਕ ਚਿੰਤਾ ਵਾਲੀ ਗੱਲ ਹੈ, ਉਹਨਾਂ ਲੋਕਾਂ ਲਈ ਵੀ ਜੋ ਇੱਥੇ ਬਿਹਤਰ ਭਵਿੱਖ ਦੀ ਉਮੀਦ ਨਾਲ ਆਉਂਦੇ ਹਨ। ਸਭ ਤੋਂ ਵੱਧ ਹੈਰਾਨੀ ਵਾਲੀ ਗੱਲ ਤਾਂ ਇਹ ਹੈ ਕਿ ਜੋ ਲੋਕ ਸਭ ਤੋਂ ਵੱਧ ਕੈਨੇਡਾ ਛੱਡ ਰਹੇ ਹਨ, ਉਹ ਉਹ ਲੋਕ ਹਨ ਜੋ ਉੱਚ ਸਿੱਖਿਆ ਵਾਲੇ, ਤਜਰਬੇਕਾਰ ਅਤੇ ਬਹੁਤ ਹੁਨਰਮੰਦ ਪ੍ਰਵਾਸੀ ਹਨ। ਇਹ ਉਹ ਲੋਕ ਹਨ ਜੋ ਇੰਜੀਨੀਅਰ, ਡਾਕਟਰ, IT professional ਅਤੇ ਮੈਨੇਜਰ ਆਦਿ ਜਿਹੀਆਂ ਵੱਡੀਆਂ ਨੌਕਰੀਆਂ ਕਰ ਸਕਦੇ ਹਨ। ਪਰ ਫਿਰ ਵੀ ਇਹ ਲੋਕ ਕੈਨੇਡਾ ਨੂੰ ਛੱਡ ਕੇ ਵਾਪਸ ਆਪਣੇ ਦੇਸ਼ ਜਾਂ ਕਿਸੇ ਹੋਰ ਦੇਸ਼ ਵਿੱਚ ਜਾ ਰਹੇ ਹਨ। ਆਖਿਰ ਇਸ ਦਾ ਕਾਰਨ ਕੀ ਹੈ? ਸਭ ਤੋਂ ਪਹਿਲਾ ਕਾਰਨ ਤਾਂ ਇਹ ਹੈ ਕਿ ਕੈਨੇਡਾ ਵਿੱਚ ਜੀਣ ਦੀ ਲਾਗਤ ਬਹੁਤ ਵੱਧ ਗਈ ਹੈ। ਘਰ, ਖਾਣਾ ਪੀਣਾ, ਗੈਸ ਸਭ ਕੁਝ ਮਹਿੰਗਾ ਹੋ ਰਿਹਾ ਹੈ। ਦੂਜਾ ਕਾਰਨ ਇਹ ਵੀ ਹੈ ਕਿ ਬਹੁਤ ਸਾਰੇ ਨਵੇਂ ਪ੍ਰਵਾਸੀਆਂ ਨੂੰ ਆਪਣੇ ਖੇਤਰ ਦੀ ਨੌਕਰੀ ਨਹੀਂ ਮਿਲ ਰਹੀ। ਉਹਨਾਂ ਨੂੰ ਆਪਣੀ ਸਿੱਖਿਆ ਅਤੇ ਤਜਰਬੇ ਦੇ ਬਾਵਜੂਦ ਛੋਟੀ-ਮੋਟੀ ਨੌਕਰੀ ਕਰਨੀ ਪੈ ਰਹੀ ਹੈ। ਤੇ ਤੀਜਾ ਕਾਰਨ ਇਹ ਹੈ ਕਿ ਕਈ ਲੋਕ ਕਹਿੰਦੇ ਹਨ ਕਿ ਲੰਬੇ ਸਮੇਂ ਦੀ ਸਥਿਰਤਾ ਨਹੀਂ ਮਿਲ ਰਹੀ, ਇਸ ਲਈ ਉਹ ਲੋਕ ਹੋਰ ਦੇਸ਼ਾਂ ਦਾ ਰੁਖ ਕਰ ਰਹੇ ਹਨ ਜਿੱਥੇ ਉਹਨਾਂ ਨੂੰ ਬਿਹਤਰ ਮੌਕੇ ਮਿਲ ਸਕਣ। ਇਹ ਹਾਲਾਤ ਵੇਖ ਕੇ ਇਹ ਸਾਫ਼ ਪਤਾ ਲੱਗਦਾ ਹੈ ਕਿ ਕੈਨੇਡਾ ਨੂੰ ਹੁਣ ਆਪਣੀ ਪ੍ਰਵਾਸ ਨੀਤੀ ਤੇ ਵਧੇਰਾ ਧਿਆਨ ਦੇਣ ਦੀ ਲੋੜ ਹੈ, ਤਾਂ ਜੋ ਜਿਹੜੇ ਲੋਕ ਇੱਥੇ ਸੁਪਨੇ ਲੈ ਕੇ ਆਉਂਦੇ ਹਨ, ਉਹ ਇੱਥੇ ਰਹਿ ਕੇ ਉਹਨਾਂ ਨੂੰ ਪੂਰਾ ਕਰ ਸਕਣ। ਕੈਨੇਡਾ ਵਿੱਚ ਕੰਜ਼ਰਵੇਟਿਵ ਪਾਰਟੀ ਨੇ ਕਾਰਨੀ ਦੇ ਬਜਟ ਨੂੰ ਪਾਸ ਹੋਣ ਵਿੱਚ ਮਦਦ ਕੀਤੀ ਹੈ, ਜਿਸ ਨਾਲ ਨਵੀਂ ਚੋਣ ਤੋਂ ਬਚਿਆ ਗਿਆ। ਕਈ ਕੰਜ਼ਰਵੇਟਿਵ ਮੈਂਬਰਾਂ ਨੇ ਵੋਟ ਨਹੀਂ ਦਿੱਤੀ ਜਾਂ ਟੈਕਨੋਲੋਜੀ ਦੀ ਸਮੱਸਿਆ ਦਾ ਹਵਾਲਾ ਦਿੱਤਾ, ਜਿਸ ਕਾਰਨ ਬਜਟ ਆਸਾਨੀ ਨਾਲ ਪਾਸ ਹੋ ਗਿਆ। ਇਸ ਲਈ ਲਿਬਰਲ ਸਰਕਾਰ ਆਪਣੇ ਪਹਿਲੇ ਬਜਟ ਨੂੰ ਮਨਾਉਣ ਵਿੱਚ ਸਫਲ ਰਹੀ ਹੈ। ਕੈਨੇਡਾ ਵਿੱਚ ਇੰਟਰਨੈਸ਼ਨਲ ਸਟੂਡੈਂਟਾਂ ਲਈ ਹਾਲਾਤ ਬਦਲ ਗਏ ਹਨ। ਨਵੇਂ ਅੰਕੜੇ ਦੱਸਦੇ ਹਨ ਕਿ ਇਸ ਸਾਲ ਹੁਣ ਤੱਕ ਕੈਨੇਡਾ ਨੇ 18% ਤੋਂ ਘੱਟ ਸਟੂਡੈਂਟ ਵੀਜ਼ਿਆਂ ਨੂੰ ਮਨਜ਼ੂਰੀ ਦਿੱਤੀ ਹੈ। ਇਹ ਗਿਣਤੀ ਪਹਿਲਾਂ ਨਾਲੋਂ ਕਾਫੀ ਘੱਟ ਹੈ ਅਤੇ ਇਸ ਕਰਕੇ ਕਈ ਵਿਦਿਆਰਥੀ ਜੋ ਕੈਨੇਡਾ ਦਾ ਸੁਪਨਾ ਦੇਖ ਰਹੇ ਸਨ, ਉਹਨਾਂ ਵਿੱਚ ਚਿੰਤਾ ਪੈਦਾ ਹੋ ਗਈ ਹੈ। IRCC ਨੇ ਤਾਜ਼ਾ ਅਪਡੇਟ ਦਿੱਤੀ ਹੈ ਤੇ ਦੱਸਿਆ ਹੈ ਕਿ ਭਾਵੇਂ ਵੀਜ਼ੇ ਘੱਟ ਹੋਏ ਹਨ, ਪਰ ਭਾਰਤ ਅਜੇ ਵੀ ਕੈਨੇਡਾ ਦੀ ਸਭ ਤੋਂ ਵੱਡੀ ਵਿਦੇਸ਼ੀ ਵਿਦਿਆਰਥੀਆਂ ਦਾ ਸਰੋਤ ਹੈ। ਭਾਰਤ ਤੋਂ ਬਾਅਦ ਚੀਨ, ਨਾਈਜੀਰੀਆ, ਫਿਲੀਪੀਨਜ਼ ਅਤੇ ਫਰਾਂਸ ਦੇ ਵਿਦਿਆਰਥੀ ਸਭ ਤੋਂ ਵੱਧ ਪੜ੍ਹਾਈ ਲਈ ਜਾ ਰਹੇ ਹਨ। IRCC ਦੇ ਤਾਜ਼ਾ ਅਪਡੇਟਾਂ ਅਨੁਸਾਰ ਵੀਜ਼ੇ ਭਾਵੇਂ ਘੱਟ ਹੋਏ ਹਨ, ਪਰ ਭਾਰਤ ਅਜੇ ਵੀ ਕੈਨੇਡਾ ਦੇ ਸਭ ਤੋਂ ਵੱਡੇ ਵਿਦੇਸ਼ੀ ਵਿਦਿਆਰਥੀਆਂ ਦਾ ਸਰੋਤ ਹੈ। ਭਾਰਤ ਤੋਂ ਬਾਅਦ ਚੀਨ, ਨਾਈਜੀਰੀਆ ਅਤੇ ਫਰਾਂਸ ਦੇ ਵਿਦਿਆਰਥੀ ਸਭ ਤੋਂ ਵੱਧ ਗਿਣਤੀ ਵਿੱਚ ਕੈਨੇਡਾ ਪੜ੍ਹਾਈ ਕਰਨ ਲਈ ਆ ਰਹੇ ਹਨ। ਇਹ ਦੇਸ਼ ਹਮੇਸ਼ਾ ਤੋਂ ਕੈਨੇਡਾ ਦੇ ਸਿੱਖਿਆ ਸਿਸਟਮ ਉੱਤੇ ਭਰੋਸਾ ਕਰਦੇ ਹਨ, ਪਰ ਹੁਣ ਇਹ ਨਵਾਂ ਵੀਜ਼ਾ ਕਟੌਤੀ ਲਈ ਪਰਿਵਾਰਾਂ ਅਤੇ ਸਟੂਡੈਂਟਾਂ ਲਈ ਨਵੀਂ ਚੁਣੌਤੀ ਲੈ ਕੇ ਆ ਰਿਹਾ ਹੈ। ਮਾਹਰਾਂ ਨੇ ਕਿਹਾ ਹੈ ਕਿ ਇਹ ਘਟਾਅ ਕੈਨੇਡਾ ਦੀਆਂ ਨਵੀਆਂ ਨੀਤੀਆਂ, ਰਹਿਣ ਸਹਿਣ ਦੀ ਵੱਧਦੀ ਕੀਮਤ ਅਤੇ ਸਟੂਡੈਂਟ ਕੈਪ ਵਰਗੀਆਂ ਪਾਬੰਦੀਆਂ ਕਾਰਨ ਹੋ ਰਿਹਾ ਹੈ। ਇਸ ਕਰਕੇ ਬਹੁਤ ਸਾਰੇ ਵਿਦਿਆਰਥੀ ਹੁਣ ਸੋਚ ਰਹੇ ਹਨ ਕਿ ਕੈਨੇਡਾ ਅਜੇ ਵੀ ਪੜ੍ਹਾਈ ਅਤੇ ਭਵਿੱਖ ਬਣਾਉਣ ਲਈ ਪਹਿਲੀ ਪਸੰਦ ਹੈ ਜਾਂ ਨਹੀਂ। ਹੁਣ ਸਭ ਦੀਆਂ ਨਜ਼ਰਾਂ ਕੈਨੇਡਾ ਸਰਕਾਰ ਤੇ ਹਨ, ਕਿਉਂਕਿ ਇਹ ਫੈਸਲਾ ਸਿਰਫ ਵੀਜ਼ਿਆਂ ਦੀ ਗਿਣਤੀ ਹੀ ਨਹੀਂ, ਸਗੋਂ ਯੂਨੀਵਰਸਿਟੀਆਂ, ਕਾਲਜਾਂ ਅਤੇ ਕੈਨੇਡਾ ਦੀ ਅਰਥ ਵਿਵਸਥਾ ਨੂੰ ਵੀ ਸਿੱਧਾ ਪ੍ਰਭਾਵ ਪਾ ਸਕਦੇ ਹਨ। ਆਉਣ ਵਾਲੇ ਮਹੀਨਿਆਂ ਵਿੱਚ ਦੱਸਾਂਗੇ ਕਿ ਇਹ ਵੀਜ਼ਾ ਕਟੌਤੀ ਇੱਕ ਅਸਥਾਈ ਫੈਸਲਾ ਹੈ ਜਾਂ ਭਵਿੱਖ ਵਿੱਚ ਵੀ ਇਹ ਫੈਸਲਾ ਇਵੇਂ ਹੀ ਰਹੇਗਾ। ਅੱਜ ਦੇ ਕੈਨੇਡਾ ਨਿਊਜ਼ ਬੁਲੇਟਿਨ ਵਿੱਚ ਫਿਲਹਾਲ ਇੰਨਾ ਹੀ। ਕੱਲ ਫਿਰ ਹਾਜ਼ਰ ਹੋਵਾਂਗੇ ਨਵੀਆਂ ਤੇ ਖਾਸ ਖਬਰਾਂ ਦੇ ਨਾਲ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।